ਦੋ ਨੌਜਵਾਨਾਂ ਵੱਲੋਂ ਜਿਹੜਾ ਉਹਨੂੰ ਗੋਲੀਆਂ ਮਾਰ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਇਹ ਦੱਸਿਆ ਜਾ ਰਿਹਾ ਕਿ ਹਰਿਆਣੇ ਦੇ ਵਿੱਚ ਇੱਕ ਸਟੂਲਾ ਸੀ, ਜਿਹੜਾ ਕਿ ਕਹਿੰਦੇ ਸੋਸ਼ਲ ਮੀਡੀਆ ਉੱਤੇ ਜਿਹੜਾ ਕਾਫੀ ਜਿਹੜਾ ਐਕਟਿਵ ਸੀ। ਕਹਿੰਦੇ ਵੀ ਉਹਨਾਂ ਚੀਜ਼ਾਂ ਨੂੰ ਜਿਹੜਾ ਉਭਾਰ ਨਹੀਂ ਸਕਦੇ ਜਾਂ ਉਹਨਾਂ ਚੀਜ਼ਾਂ ਨੂੰ ਕਹਿ ਨਹੀਂ ਸਕਦੇ। ਤੇ ਇੱਕ ਪਰ ਹੁਣ ਜਿਹੜਾ ਜ਼ਿਆਦਾ ਜਿਹੜਾ ਜਦੋਂ ਅੰਮ੍ਰਿਤਸਰ ਦੀ ਧਰਤੀ ਉੱਪਰ ਜਿਹੜਾ ਇੱਕ ਆਪਾਂ ਕਹਿ ਲਈਏ ਕਿ ਗੈਂਗ ਇਹਨਾਂ ਦਾ ਤਿਆਰ ਹੋਇਆ ਸੀ, ਜਿਸ ਨੂੰ ਸਟੂਲੇ ਨਾਂ ਦਿੱਤਾ ਜਾ ਰਿਹਾ, ਜਾਣੀ ਕੋਈ ਸਟੂਲੇ ਕਹਿੰਦਾ, ਕੋਈ ਕੁਝ ਕਹਿੰਦਾ, ਕੋਈ ਕੁਝ ਕਹਿੰਦਾ। ਇਹ ਹਰਿਆਣੇ ਦੇ ਵਿੱਚ ਘਟਨਾ ਦੱਸੀ ਆ ਕਿ ਅੱਜ ਆਪਾਂ ਕਈ ਮੁੱਦਿਆਂ ਤੇ ਜਿਹੜੀ ਉਹ ਗੱਲਬਾਤ ਤੁਹਾਨੂੰ ਸੁਣਾਉਣੇ ਆ ਕਿ ਸ਼ਾਇਦ ਤੁਸੀਂ ਕਿਸੇ ਵੀ ਚੈਨਲ ਤੇ ਜਿਹੜੀਆਂ ਇਹ ਗੱਲਾਂ ਬਾਤਾਂ ਨਹੀਂ ਸੁਣੀਆਂ ਹੋਣੀਆਂ, ਜਿਹੜੀਆਂ ਤੁਹਾਨੂੰ ਮੈਂ ਸੁਣਾਉਣ ਲੱਗਿਆ ਬੜੇ ਧਿਆਨਯੋਗ ਸੁਣਨ ਵਾਲੀਆਂ ਗੱਲਾਂ ਨੇ। ਸਰਵੇ ਤਾਂ ਹਰ ਇੱਕ ਨੇ ਦੇਖ ਲਏ ਕਿ ਜੀ ਆਹ ਸਰਵਾ ਆਹ ਪਾਰਟੀ ਜਿੱਤ ਰਹੀ ਹੈ, ਇਹ ਪਾਰਟੀ ਜਿੱਤ ਰਹੀ ਹੈ। ਇਹਦਾ ਵੀ ਮੈਂ ਤੁਹਾਨੂੰ ਜਿਹੜਾ ਅਸਲੀ ਜਿਹੜਾ ਸੱਚ ਦੱਸਦਾ ਕਿ ਕੀ ਅਸਲੀ ਸੱਚ ਆ, ਤੇ ਨਾਲ ਹੀ ਤੁਹਾਨੂੰ ਦੋ ਚਾਰ ਵੱਡੀਆਂ ਜਿਹੜੀਆਂ ਖਬਰਾਂ ਨੇ ਨਾਲ ਹੀ ਜੁੜੀਆਂ ਨੇ ਅਲੱਗ-ਅਲੱਗ ਥਾਵਾਂ ਤੋਂ, ਅਕਾਲੀ ਦਲ ਨਾਲ ਵੀ ਜੁੜੀਆਂ ਨੇ, ਆਮ ਆਦਮੀ ਪਾਰਟੀ ਨਾਲ ਵੀ ਜੁੜੀਆਂ ਨੇ ਤੇ ਹੋਰ ਘਟਨਾਵਾਂ ਵੀ ਆ। ਜ਼ਰੂਰ ਤੁਸੀਂ ਵੀਡੀਓ ਸੁਣਨਾ ਧਿਆਨ ਦੇ ਨਾਲ, ਸਕਿੱਪ ਨਹੀਂ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ, ਕਿਉਂਕਿ ਜੇਕਰ ਤੁਸੀਂ ਸ਼ੇਅਰ ਨਹੀਂ ਕਰਦੇ ਤਾਂ ਜਿਹੜੀ ਆਪਾਂ ਗੱਲਬਾਤ ਰੱਖਦੇ ਆ ਤਾਂ ਉਹ ਸਾਰੇ ਸਰੋਤਿਆਂ ਤੱਕ ਕਈ ਵਾਰੀ ਨਹੀਂ ਪਹੁੰਚਦੀ। ਜਦੋਂ ਤੁਸੀਂ ਸ਼ੇਅਰ ਕਰਦੇ ਹੋ ਤਾਂ ਹਰ ਇੱਕ ਸਰੋਤੇ ਤੱਕ ਪਹੁੰਚਦੀ ਆ। ਆਪਣਾ ਮਕਸਦ ਇਹੀ ਹੁੰਦਾ ਕਿ ਜਿਹੜਾ ਕੋਈ ਵੀ ਜਿਹੜਾ ਪੰਜਾਬ ਦੇ ਵਿੱਚ ਜਾਂ ਪੰਜਾਬ ਤੋਂ ਬਾਹਰ ਆ, ਜੋ ਆਪਾਂ ਨੂੰ ਕਈ ਵਾਰੀ ਨਹੀਂ ਪਤਾ ਲੱਗਦਾ। ਵੈਸੇ ਤਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਪਰ ਓਨਾ ਕੁਝ ਜਿਹੜਾ ਜਿੰਨੀ ਜਾਣਕਾਰੀ ਹੁੰਦੀ ਆ ਉਨੀ ਨਹੀਂ ਦਿਖਾਈ ਜਾਂਦੀ। ਫਿਰ ਵੀ ਚਲੋ ਤੁਹਾਡਾ ਧੰਨਵਾਦ ਕਰਦੇ ਹਾਂ ਕਿ ਤੁਸੀਂ ਵੀਡੀਓ ਨੂੰ ਸ਼ੇਅਰ ਵੀ ਕਰਦੇ ਹੋ, ਲਾਈਕ ਵੀ ਕਰਦੇ ਹੋ, ਕਮੈਂਟ ਵੀ ਕਰਦੇ ਹੋ ਤੇ ਇਹੀ ਤੁਹਾਡੇ ਤੇ ਆਸ ਆ। ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਸਰਵਿਆਂ ਦੀ ਗੱਲ ਕਰਾਂਗੇ, ਉਸ ਤੋਂ ਪਹਿਲਾਂ ਆਪਾਂ ਗੱਲ ਕਰਦੇ ਆ ਸਿਕੰਦਰ ਸਿੰਘ ਮਲੂਕੇ ਦਾ ਇੱਕ ਬਿਆਨ ਆਇਆ। ਉਹ ਕਹਿੰਦਾ ਕਿ ਅਕਾਲੀ ਦਲ ਦਾ ਜਿਹੜਾ ਗੱਠਜੋੜ ਆ ਉਹ ਲਗਭਗ ਸੰਭਵ ਆ, ਜਾਣੀ ਕਿ ਅਕਾਲੀ ਦਲ ਦਾ ਗੱਠਜੋੜ ਭਾਜਪਾ ਦੇ ਨਾਲ ਸੰਭਵ ਆ, ਜਾਣੀ ਕਿ ਹੋਊਗਾ। ਨਾਲ ਹੀ ਤੁਹਾਨੂੰ ਮੈਂ ਦੱਸਦਾ ਕਿ ਵੀਡੀਓ ਸਾਂਭ ਕੇ ਵੀ ਰੱਖ ਲਿਓ। ਜਿਹੜੀ ਅੱਜ ਦੀ ਗੱਲ ਮੈਂ ਤੁਹਾਨੂੰ ਕਹੂੰਗਾ ਉਹ ਜਿਹੜਾ ਅਠਾਨਵੇਂ ਪਰਸੈਂਟ ਗੱਲਾਂ ਸੱਚੀਆਂ ਹੋਣਗੀਆਂ ਉਹਦੇ ਵਿੱਚ। ਤੁਸੀਂ ਇਸ ਵੀਡੀਓ ਨੂੰ ਸਾਂਭ ਕੇ ਰੱਖ ਲਓ, ਅਠਾਨਵੇਂ ਪਰਸੈਂਟ ਜਿਹੜਾ ਕਿ ਡੇਢ ਸਾਲ ਰਹਿ ਗਿਆ ਉਹਦੇ ਵਿੱਚ ਸੱਚ ਹੋ ਜੂਗਾ। ਇੱਕ ਤਾਂ ਜਿਹੜਾ ਸਿਕੰਦਰ ਸਿੰਘ ਮਲੂਕੇ ਦਾ ਸਾਰਾ ਇਹ ਸਭ ਤੋਂ ਵੱਡਾ, ਯਾਨੀ ਕਿ ਅਕਾਲੀ ਦਲ ਦਾ ਗੱਠਜੋੜਾ ਜਿਹੜਾ ਉਹ ਭਾਜਪਾ ਦੇ ਨਾਲ ਲਗਭਗ ਇੱਕ ਸੌ ਇੱਕ ਪਰਸੈਂਟ ਹੋਵੇਗਾ।
ਜਾਂ ਹੋ ਗਿਆ ਇਹ ਕਹਿ ਲਓ, ਚਾਹੇ ਹੋਵੇਗਾ, ਜਾਣੀ ਕਿ ਇਹ ਨਹੀਂ ਵੀ ਨਹੀਂ ਹੋਵੇਗਾ, ਪਰ ਹੋਊਗਾ ਜ਼ਰੂਰ। ਇਹ ਤੁਸੀਂ ਅੱਜ ਦੀ ਤਾਰੀਖ ਦੀ ਜਿਹੜਾ ਵੀਡੀਓ ਬਣ ਰਹੀ ਆ ਵੇਖ ਰਹੇ ਹੋ ਕਿ ਅੱਜ ਅਠਾਰਾਂ ਅਗਸਤ ਆ ਦੋ ਹਜ਼ਾਰ ਪੱਚੀ ਤੇ ਦੋ ਹਜ਼ਾਰ ਸਤਾਈ ਦੇ ਵਿੱਚ ਤੁਸੀਂ ਇਹ ਵੀਡੀਓ ਕੱਢ ਕੇ ਦੇਖ ਲਿਓ, ਇਸ ਚੈਨਲ ਤੇ ਪਈ ਹੋਊਗੀ। ਦੂਸਰੀ ਗੱਲ ਕਰਦੇ ਹਾਂ ਕਿ ਗੁਰਦੀਪ ਸਿੰਘ ਬਠਿੰਡਾ, ਗੁਰਦੀਪ ਸਿੰਘ ਬਰਾੜ ਵੀ ਲਿਖਿਆ ਤੇ ਗੁਰਦੀਪ ਸਿੰਘ ਬਠਿੰਡਾ ਜੋ ਕਿ ਸ਼ਾਇਦ ਪਹਿਲਾਂ ਐਕਟਿਵ ਸੀ, ਹੁਣ ਥੋੜ੍ਹੇ ਟਾਈਮ ਤੋਂ ਜਿਹੜਾ ਐਕਟਿਵ ਨਹੀਂ ਸੀ, ਉਹਦਾ ਕੀ ਰੀਜਨ ਸੀ, ਕੀ ਕਾਰਨ ਸੀ, ਇਹ ਨਹੀਂ ਪਤਾ। ਪਰ ਉਹਨਾਂ ਨੇ ਇੱਕ ਵੱਡਾ ਸਵਾਲ ਅਕਾਲੀ ਦਲ ਬਾਦਲ ਤੇ ਇਹ ਚੁੱਕਿਆ ਕਿ ਜਦੋਂ ਅਕਾਲੀ ਦਲ ਹੋਂਦ ਦੇ ਵਿੱਚ ਸੀ, ਖੁਦ ਬਾਦਲ ਜਿਹੜਾ ਅਕਾਲੀ ਦਲ ਬਾਦਲ ਸੀ, ਉਹ ਖੁਦ ਜਿਹੜਾ ਕੇਂਦਰ ਨੂੰ ਚਿੱਠੀਆਂ ਲਿਖਦਾ ਰਿਹਾ ਕਿ ਕੋਈ ਵੀ ਬੰਦੀ ਸਿੰਘ ਆ ਜਿਹੜਾ ਉਹ ਰਿਹਾ ਨਾ ਕੀਤਾ ਜਾਵੇ। ਇਹ ਜਿਹੜਾ ਵੱਡਾ ਦੋਸ਼ ਆਪਾਂ ਕਹਿ ਦਈਏ ਇਹ ਗੁਰਦੀਪ ਸਿੰਘ ਬਰਾੜ ਨੇ ਲਾਇਆ ਗਾ। ਗੁਰਦੀਪ ਸਿੰਘ ਬਠਿੰਡਾ ਕਹਿ ਦਈਏ, ਗੁਰਦੀਪ ਸਿੰਘ ਬਰਾੜ ਨੇ, ਉਹਨਾਂ ਨੇ ਇੱਕ ਵੱਡਾ ਅਕਾਲੀ ਦਲ ਬਾਦਲ ਤੇ ਇਹ ਦੋਸ਼ ਲਾਇਆ ਕਿ ਜਿਹੜਾ ਕਿ ਚਿੱਠੀਆਂ ਜਿਹੜੀਆਂ ਉਹ ਲਿਖਦੇ ਰਹੇ ਆ, ਚਿੱਠੀਆਂ ਬੇਸ਼ੱਕ ਉਹ ਚੁਰਾਸੀ ਵੇਲੇ ਵੀ ਇਹ ਗੱਲ ਕਹੀ ਜਾ ਰਹੀ ਆ ਕਿ ਅਕਾਲੀ ਦਲ ਵੱਲੋਂ ਜਿਹੜੀਆਂ ਇੰਦਰਾ ਗਾਂਧੀ ਨੂੰ ਚਿੱਠੀਆਂ ਲਿਖੀਆਂ ਗਈਆਂ, ਆਰ ਕੇ ਧਾਵਨ ਨੂੰ ਚਿੱਠੀਆਂ ਲਿਖੀਆਂ ਗਈਆਂ ਦਰਬਾਰ ਸਾਹਿਬ ਤੇ ਹਮਲਾ ਕਰਨ ਲਈ। ਤੇ ਜਾਣੀ ਕਿ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ, ਉੱਨੀ ਸੌ ਅਠੱਤਰ ਤੋਂ ਲੈ ਕੇ ਜਿਹੜਾ ਪੰਦਰਾਂ ਤੱਕ ਜੋ ਕੁਝ ਹੋਇਆ ਅਕਾਲੀ ਦਲ ਦੇ ਰਾਜ ਦੇ ਵਿੱਚ, ਚਾਹੇ ਉਹ ਗੁਰਦੇਵ ਸਿੰਘ ਕੌਂਕੇ ਦੀ ਆਪਾਂ ਗੱਲਬਾਤ ਕੀਤੀ ਆ, ਚਾਹੇ ਅਠੱਤਰ ਦਾ ਸਾਕਾ ਹੋਇਆ ਜਿਹੜਾ ਤੇਰਾਂ ਸਿੰਘ ਸ਼ਹੀਦ ਕੀਤੇ, ਅਠੱਤਰ ਜ਼ਖਮੀ ਹੋਏ ਆ, ਚਾਹੇ ਡੇਰਾ ਮੁਖੀ ਨੂੰ ਜਿਹੜਾ ਆਪਾਂ ਸਾਕ ਦੇਣ ਦੀ ਗੱਲ ਆ ਤੇ ਉਹਨੂੰ ਮਾਫ ਕਰਨਾ, ਤੇ ਸਾਰਾ ਜਿਹੜਾ ਤੁਹਾਨੂੰ ਸਾਰਾ ਰੀਜਨ ਪਤਾ ਹੈਗਾ ਕਿ ਅਕਾਲੀ ਦਲ ਨੇ ਜਿਹੜਾ ਸਾਰਾ ਕੁਝ ਮੰਨਿਆ ਵੀ ਆ ਕਿ ਅਸੀਂ ਇਹ ਕੀਤਾ ਤੇ ਕਰਾਇਆ। ਦੂਸਰੀ ਜਿਹੜੀ ਨਾਲ ਹੀ ਖਬਰ ਇੱਕ ਇਹ ਜੁੜੀ ਆ ਕਿ ਅੱਜ ਇੱਕ ਵੀਡੀਓ ਵਾਇਰਲ ਹੋ ਰਹੀ ਆ, ਤਲਵੰਡੀ ਸਾਬੋ ਦੀ ਦੱਸੀ ਜਾ ਰਹੀ ਆ, ਇੱਕ ਨੌਜਵਾਨ ਆ ਤੇ ਉਸ ਨੂੰ ਕੁੱਟਿਆ ਜਾ ਰਿਹਾ ਬੁਰੀ ਬੁਰੀ ਤਰ੍ਹਾਂ, ਜਾਣੀ ਕਿ ਉਹ ਬਹੁਤ ਬੁਰੀ ਤਰ੍ਹਾਂ ਜ਼ਖਮੀ ਹੋ ਰਿਹਾ ਤੇ ਤੜਫ ਰਿਹਾ ਸੀ। ਉਹ ਆਮ ਆਦਮੀ ਪਾਰਟੀ ਦੀ ਬਲਜਿੰਦਰ ਕੌਰ ਐਮ ਐਲ ਏ ਆ, ਉਹਨਾਂ ਦੇ ਪਿਤਾ ਉੱਤੇ ਦੋਸ਼ ਲਾਇਆ ਜਾ ਰਿਹਾ ਸੀ ਤੇ ਉਹਨਾਂ ਦੇ ਜਿਹੜਾ ਭਰਾ ਦੇ ਉੱਤੇ, ਦਰਸ਼ਨ ਸਿੰਘ ਦੇ ਭਰਾ ਦੇ ਉੱਪਰ, ਜਾਣੀ ਕਿ ਆਮ ਆਦਮੀ ਪਾਰਟੀ ਦੇ ਉੱਪਰ ਕਿ ਇਹਨਾਂ ਨੇ ਜਿਹੜਾ ਸਾਰਾ ਜਿਹੜਾ ਮੈਨੂੰ ਕੁੱਟਿਆ ਗਿਆ, ਜਿਹੜੀ ਇੱਕ ਵੀਡੀਓ ਵਾਇਰਲ ਹੋ ਰਹੀ ਆ, ਉਹਦਾ ਅਸਲੀ ਸੱਚ ਆ ਤੁਹਾਨੂੰ ਅਗਲੀ ਵੀਡੀਓ ਦੇ ਵਿੱਚ ਦੱਸਾਂਗੇ ਕਿ ਕੀ ਅਸਲੀ ਸੱਚ ਕੀ ਆ। ਤੇ ਵੀਡੀਓ ਵਾਇਰਲ ਹੋ ਰਹੀ ਆ ਬੜੀ ਤੇਜ਼ੀ ਦੇ ਨਾਲ। ਉਹ ਬੰਦਾ ਜਿਹੜਾ ਅੱਧ ਮੋਇਆ ਗਾ, ਸੜਕ ਤੇ ਪਿਆ ਗਾ, ਉਹਦਾ ਜਿਹੜਾ ਦੋਸ਼ ਲਾਇਆ ਜਾ ਰਿਹਾ ਕਿ ਬਲਜਿੰਦਰ ਕੌਰ ਦਾ ਜਿਹੜਾ ਪਿਤਾ ਦਰਸ਼ਨ ਸਿੰਘ ਆ, ਉਹਨੇ ਜਿਹੜਾ ਕੁਟਾਇਆ ਜਾਂ ਕੁੱਟਿਆ ਗਾ, ਜਿਹੜਾ ਉਹ ਦੋਸ਼ ਲੱਗ ਰਹੇ ਨੇ।
ਤੀਸਰੀ ਇੱਕ ਵੱਡੀ ਖਬਰ ਹੋਰ ਆ, ਉਹ ਹਰਿਆਣੇ ਤੋਂ ਖਬਰ ਜੁੜੀ ਹੋਈ ਆ। ਆਪ ਨੂੰ ਸਭ ਨੂੰ ਪਤਾ ਕਿ ਪੰਜਾਬ ਦੇ ਵਿੱਚ ਕੁਝ ਮਹੀਨੇ ਪਹਿਲਾਂ, ਮੰਨ ਲਓ ਕਰੀਬ ਮਹੀਨਾ, ਡੇਢ ਮਹੀਨਾ ਜਾਂ ਦੋ ਮਹੀਨੇ ਪਹਿਲਾਂ, ਇੱਕ ਕੋਈ ਕੰਚਨ ਕੁਮਾਰੀ ਨਾਮ ਦੀ ਜਿਹੜੀ ਔਰਤ ਸੀ, ਉਹਨੂੰ ਅੰਮ੍ਰਿਤਪਾਲ ਸਿੰਘ ਜਾਂ ਆਪਾਂ ਕਹਿ ਲਈਏ ਕਿ ਜਾਂ ਉਸ ਦੇ ਦੋ ਸਾਥੀਆਂ ਵੱਲੋਂ ਜਿਹੜਾ ਉਹਦਾ ਕਤਲ ਕੀਤਾ ਜਾਂਦਾ ਕਿ ਬੜਾ ਜਿਹੜਾ ਉਹਦੇ ਉੱਤੇ ਰੌਲਾ ਰੱਪਾ ਪਿਆ, ਸਿਆਸਤ ਵੀ ਹੋਈ ਤੇ ਬੜੇ ਲੋਕ ਜਿਹੜੇ ਅੰਮ੍ਰਿਤਪਾਲ ਦੇ ਹੱਕ ਵਿੱਚ ਵੀ ਆਏ ਤੇ ਬੜੇ ਲੋਕ ਜਿਹੜੇ ਵਿਰੋਧ ਵਿੱਚ ਵੀ ਆਏ। ਕੁਝ ਲੋਕਾਂ ਦਾ ਕਹਿਣਾ ਸੀ ਕਿ ਚੰਗਾ ਕੀਤਾ, ਇਹ ਗੰਦ ਪਾ ਰਹੀ ਸੀ ਸੋਸ਼ਲ ਮੀਡੀਆ ਤੇ। ਕੁਝ ਕਹਿੰਦੇ ਜੀ ਇਸ ਨੇ ਇੰਝ ਨਹੀਂ ਕਰਨਾ ਸੀ, ਇਹਨੂੰ ਸਮਝਾਉਣਾ ਸੀ। ਲੋਕਾਂ ਦਾ ਹਰ ਇੱਕ ਦੀ ਆਪੋ ਆਪਣੀ ਸੋਚ ਹੁੰਦੀ ਆ, ਆਪੋ ਆਪਣਾ ਜਿਹੜਾ ਬੋਲਣ ਦਾ ਜਿਹੜਾ ਲਹਿਜਾ ਹੁੰਦਾਗਾ, ਢੰਗ ਹੁੰਦਾਗਾ, ਹਰ ਇੱਕ ਦਾ ਗੱਲ ਕਰਨ ਦਾ ਜਿਹੜਾ, ਸਾਰਿਆਂ ਨੇ ਆਪਣੀ ਆਪਣੀ ਰਾਏ ਆ ਜਿਹੜੀ ਉਹਦੇ ਉੱਤੇ ਰੱਖੀ। ਪਰ ਜੋ ਕੁਝ ਹੋਇਆ ਚਲੋ ਉਹ ਕਾਨੂੰਨ ਨੇ ਕਰਨਾਗਾ, ਨਾ ਆਪਣੇ ਕਹੇ ਤੋਂ ਕਰਨਾ, ਨਾ ਕਿਸੇ ਹੋਰ ਲੋਕਾਂ ਦੇ ਕਹੇ ਤੋਂ ਕਰਨਾ। ਜਿਹੜਾ ਜੋ ਕੁਝ ਉਹਨਾਂ ਨੇ ਕੀਤਾ ਉਹ ਕਾਨੂੰਨ ਦੇਖਦਾ ਹੁੰਦਾ। ਨਾਲ ਇੱਕ ਅੱਜ ਘਟਨਾ ਹੋਰ ਵਾਪਰੀ ਆ, ਉਹ ਵੀ ਵੀਡੀਓ ਵਾਇਰਲ ਹੋ ਰਹੀ ਆ। ਉਹ ਵੀਡੀਓ ਹਰਿਆਣੇ ਦੀ ਦੱਸੀ ਜਾ ਰਹੀ ਆ। ਉਹਦੇ ਵਿੱਚ ਦੱਸਿਆ ਜਾ ਰਿਹਾ ਜਿਸ ਤਰ੍ਹਾਂ ਅੱਜ ਵੱਡੀ ਦੌਰ ਦੇ ਵਿੱਚ ਇੱਕ ਗੱਲ ਆਪਾਂ ਕਹਿ ਲਈਏ, ਜਿਸ ਨੂੰ ਆਪਾਂ ਕਈ ਤਰ੍ਹਾਂ ਦੇ ਨਾਮ ਨਾਲ ਜਿਹੜਾ ਮੁੰਡੇ ਆ ਉਹਨਾਂ ਨੂੰ ਪੁਕਾਰਿਆ ਜਾਂਦਾ। ਕਈ ਨਾਮ ਤਾਂ ਇਹੋ ਜਿਹੇ ਆ ਜਿਹੜੇ ਆਪਾਂ ਇੱਥੇ ਮੀਡੀਆ ਤੇ ਜਿਹੜਾ ਲੈਣੇ ਆਪਾਂ। ਦੋ ਨੌਜਵਾਨਾਂ ਵੱਲੋਂ ਜਿਹੜਾ ਉਹਨੂੰ ਗੋਲੀਆਂ ਮਾਰ ਕੇ ਜਿਹੜਾ ਮੌਤ ਦੇ ਘਾਟ ਉਤਾਰ ਦਿੱਤਾ। ਇਹ ਦੱਸਿਆ ਜਾ ਰਿਹਾ ਕਿ ਹਰਿਆਣੇ ਦੇ ਵਿੱਚ ਇੱਕ ਸਟੂਲਾ ਸੀ ਜਿਹੜਾ ਕਿ ਕਹਿੰਦੇ ਸੋਸ਼ਲ ਮੀਡੀਆ ਉੱਤੇ ਜਿਹੜਾ ਕਾਫੀ ਜਿਹੜਾ ਐਕਟਿਵ ਸੀ, ਕਹਿੰਦੇ ਗੰਦ ਪਾ ਰਿਹਾ ਸੀ। ਜਿਹੜੀ ਸਿਰਫ ਇੰਨੀ ਕੁ ਵੀਡੀਓ ਵਾਇਰਲ ਹੋ ਰਹੀ ਆ, ਉਹ ਨੌਜਵਾਨ ਜਿਹੜਾ ਗੋਲੀਆਂ ਮਾਰਦੇ ਦਿਖਾਉਂਦੇ ਆ ਤੇ ਉੱਥੋਂ ਦੋ ਮੋਟਰਸਾਈਕਲ ਤੇ ਭੱਜ ਜਾਂਦੇ ਆ। ਸਿਰਫ ਜਿਹੜੀ ਇਹ ਵੀਡੀਓ ਆ ਇੰਨੀ ਕੁ ਵਾਇਰਲ ਹੋ ਰਹੀ ਆ, ਇਹਦੀ ਜਾਣਕਾਰੀ ਸਾਰੀ ਤੁਹਾਨੂੰ ਇਹ ਵੀ ਜਿਹੜੀ ਅਗਲੀ ਵੀਡੀਓ ਦੇ ਜਿਹੜਾ ਮੁਹੱਈਆ ਜ਼ਰੂਰ ਕਰਾਵਾਂਗੇ। ਤੀਸਰੀ ਖਬਰ ਆ ਜਿਹੜੀ ਵੱਖ-ਵੱਖ ਚੈਨਲ ਅਦਾਰੇ ਜਿਹੜੇ ਜਾਂ ਸੋਸ਼ਲ ਮੀਡੀਆ ਤੇ ਇਹ ਗੱਲ ਫੈਲ ਰਹੀ ਆ ਕਿ ਵੱਖ-ਵੱਖ ਪਾਰਟੀਆਂ ਦਾ ਜਿਹੜਾ ਕਿਸੇ ਨਿੱਜੀ ਕੰਪਨੀ ਵੱਲੋਂ ਜਿਹੜਾ ਕਿ ਸਰਵੇ ਕੀਤੇ ਗਏ ਆ ਤੀਹ ਹਜ਼ਾਰ ਲੋਕਾਂ ਦੇ, ਤੀਹ ਹਜ਼ਾਰ ਲੋਕਾਂ ਵੱਲੋਂ, ਵੱਖ-ਵੱਖ ਧਰਮਾਂ ਦੇ ਲੋਕਾਂ ਵੱਲੋਂ, ਜਾਤਾਂ ਦੇ, ਉਹਨਾਂ ਵਿੱਚੋਂ ਸਰਵਿਆਂ ਦੇ ਵਿੱਚੋਂ ਇਹ ਗੱਲ ਕਹੀ ਜਾ ਰਹੀ ਆ, ਕੋਈ ਕਹਿੰਦਾ ਕਿ ਕਾਂਗਰਸ ਨੂੰ ਜੀ ਪਹਿਲੇ ਨੰਬਰ ਤੇ ਆਵੇਗੀ, ਆਮ ਆਦਮੀ ਪਾਰਟੀ ਦੂਜੇ ਨੰਬਰ ਤੇ ਆਵੇਗੀ, ਜਾਣੀ ਕਿ ਆਮ ਆਦਮੀ ਪਾਰਟੀ ਨੂੰ ਤੀਹ ਤੋਂ ਪੈਂਤੀ ਸੀਟਾਂ ਆਉਣਗੀਆਂ, ਜਾਣੀ ਕਿ ਕਾਂਗਰਸ ਨੂੰ ਜਿਹੜੀ ਪੰਤਾਲੀ ਤੋਂ ਜਿਹੜੀਆਂ ਪੰਜਾਹ, ਜਾਂ ਆਪਾਂ ਕਹਿੰਦੇ ਅਕਾਲੀ ਦਲ ਨੂੰ ਪੰਦਰਾਂ ਤੋਂ ਵੀਹ, ਜਾਣੀ ਕਿ ਵੱਖ-ਵੱਖ। ਜੇ ਆਪਾਂ ਦੂਸਰੀ ਗੱਲ ਕਰੀਏ ਤੇ ਨਾਲ ਜਿਹੜਾ ਭਾਜਪਾ ਨੂੰ ਤਿੰਨ ਸੀਟਾਂ ਦੀ ਗੱਲ ਕੀਤੀ ਜਾ ਰਹੀ ਆ ਤੇ ਕਈ ਸੀਟਾਂ ਤੇ ਤਿਕੋਣੇ ਮੁਕਾਬਲੇ ਆ, ਕਈ ਤੇ ਮੰਨ ਲਓ ਕਿਸ ਤਰ੍ਹਾਂ ਜਿਹੜੇ ਮੁਕਾਬਲੇ ਆ, ਉਹ ਸਿਰਫ ਤਿੰਨ ਚੀਜ਼ਾਂ ਦੀ ਜਿਹੜੀ ਆਪਾਂ ਕਹਿ ਦਈਏ ਕਿ ਅਕਾਲੀ ਦਲ ਬਾਦਲ ਆ, ਭਾਜਪਾ, ਕਾਂਗਰਸ ਤੇ ਆਮ ਆਦਮੀ ਪਾਰਟੀ, ਸਿਰਫ ਇਹਨਾਂ ਚੀਜ਼ਾਂ ਦਾ ਜਿਹੜਾ ਸਰਵੇ ਦੇ ਵਿੱਚ ਦੱਸਿਆ ਗਿਆ। ਪਰ ਇੱਥੇ ਸਭ ਤੋਂ ਵੱਡੀ ਗੱਲ ਇਹ ਆ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਵੀ ਆ, ਉਹਦੇ ਵਿੱਚ ਕਹਿੰਦੇ ਨਾਮ ਮਾਤਰ ਦੱਸਿਆ ਗਿਆ, ਪਰ ਸਭ ਤੋਂ ਵੱਧ ਵੋਟਾਂ ਦੇ ਨਾਲ ਭਾਈ ਅੰਮ੍ਰਿਤਪਾਲ ਸਿੰਘ ਜਿੱਤੇ ਆ, ਐਮਪੀ ਬਣੇ ਆ, ਤੇ ਉਸ ਤੋਂ ਬਾਅਦ ਜਿਹੜਾ ਨਾਲ ਹੀ ਭਾਈ ਸਰਬਜੀਤ ਸਿੰਘ ਖਾਲਸਾ ਬਣੇ ਆ। ਤੇ ਹੁਣ ਜਿਹੜਾ ਕਿ ਪਹਿਲਾਂ ਜਥੇਬੰਦੀ ਸੀ ਜਿਹੜਾ ਅੰਦਰ ਬੈਠਾ ਜਿੱਤ ਸਕਦਾਗਾ, ਹੁਣ ਤਾਂ ਉਹਨਾਂ ਨੇ ਪਾਰਟੀ ਬਣਾ ਲਈ। ਬਕਾਲਾ ਸਾਹਿਬ ਦੀ ਧਰਤੀ ਤੇ ਜਿਹੜਾ ਇਕੱਠ ਹੋਇਆ, ਜਿਹੜਾ ਸਰਵੇ ਦੱਸਿਆ ਜਾ ਰਿਹਾ ਕਿ ਇੱਕ ਜਿਹੜਾ ਇੱਕ ਤੋਂ ਇਕੱਤੀ ਜੁਲਾਈ ਤੱਕ ਦੱਸਿਆ, ਤੇ ਉਸ ਤੋਂ ਬਾਅਦ ਕਹਿੰਦੇ ਅਕਾਲੀ ਦਲ ਨਵਾਂ ਪ੍ਰਧਾਨ ਬਣਦਾ, ਕਹਿੰਦੇ ਨਵੀਂ ਪਾਰਟੀ ਬਣਦੀ ਆ, ਕਹਿੰਦੇ ਉਹਦੇ ਸਰਵੇ ਅਜੇ ਰਹਿੰਦੇ ਆ ਤੇ ਇਹ ਸਰਵੇ ਅਗਲੇ ਛੇ ਮਹੀਨੇ ਨੂੰ ਹੋਣੇ ਆ। ਹੁਣ ਮੈਂ ਤੁਹਾਨੂੰ ਇਸ ਦੀ ਡਿਟੇਲ ਦੱਸਦਾ। ਇਹ ਤਾਂ ਤੁਸੀਂ ਜਿਹੜਾ ਜਿੰਨਾ ਮੈਂ ਤੁਹਾਨੂੰ ਵਰਤਾਰਾ ਦੱਸਿਆ, ਇਹ ਤੁਸੀਂ ਸਭ ਤੇ ਸੁਣਿਆ ਹੋਊਗਾ, ਪਰ ਮੈਂ ਇਸ ਤੇ ਗੱਲ ਜਿਹੜਾ ਬਿਲਕੁਲ ਉਲਟ ਕਰ ਦਾਂਗਾ। ਤੁਸੀਂ ਅੱਜ ਦੀ ਜਿਹੜੀ ਇਹ ਵੀਡੀਓ, ਮੇਰਾ ਪਹਿਲਾਂ ਵੀ ਮੈਂ ਕਿਹਾ ਸੀ, ਧਿਆਨ ਦੇ ਨਾਲ ਸਾਂਭ ਕੇ ਰੱਖਿਓ। ਹਾਂ, ਕਾਂਗਰਸ ਹਾਵੀ ਜ਼ਰੂਰ ਹੋ ਸਕਦੀ ਆ। ਨੰਬਰ ਇੱਕ ਤਾਂ ਇਹ ਹੈ ਵੀ ਕਿਸੇ ਦੀ ਜਿਹੜਾ ਬਹੁਮਤ ਦੇ ਨਾਲ ਕਿਸੇ ਦੀ ਸਰਕਾਰ ਨਹੀਂ ਬਣਦੀ। ਇਹ ਵੀ ਇੱਕ ਵੱਡਾ ਜਿਹੜੀ ਅਪਡੇਟ ਆ ਕਿ ਕਿਸੇ ਪਾਰਟੀ ਦੀ ਬਹੁਮਤ ਦੇ ਨਾਲ ਸਰਕਾਰ ਨਹੀਂ ਬਣਦੀ। ਦੂਸਰੀ, ਜਿੰਨੀ ਆਮ ਆਦਮੀ ਪਾਰਟੀ ਸੀਟਾਂ ਕਹੀਆਂ, ਹੋ ਸਕਦਾ ਉਨੀਆਂ ਸੀਟਾਂ ਨਹੀਂ ਆ ਸਕਦੀਆਂ। ਮਾਲਵੇ ਦੇ ਵਿੱਚ ਸਭ ਤੋਂ ਜ਼ਿਆਦਾ ਵਿਰੋਧ ਆ ਜਿਹੜਾ ਉਹ ਆਮ ਆਦਮੀ ਪਾਰਟੀ ਦਾ। ਆਮ ਆਦਮੀ ਪਾਰਟੀ ਦਾ ਜਿੱਤਣਾ ਬੜਾ ਇਸ ਵੇਲੇ ਜਿਹੜਾ ਦੋ ਹਜ਼ਾਰ ਸਤਾਈ ਦੇ ਵਿੱਚ ਮੁਸ਼ਕਲ ਆ, ਅੱਜ ਦੀ ਘੜੀ ਤਹਿਤ ਕਹਿੰਦੇ ਆ। ਤੇ ਹਾਲੇ ਡੇਢ ਸਾਲ ਪਿਆ ਤੇ ਪਤਾ ਨਹੀਂ ਕਿ ਲੋਕ ਤਾਂ ਰਾਤੋਂ ਰਾਤ ਬਦਲ ਜਾਂਦੇ ਆ। ਅਜੇ ਤਾਂ ਡੇਢ ਸਾਲ ਪਿਆ, ਕਹਿੰਦੇ ਛੇ ਛੇ ਮਹੀਨੇ ਬਾਅਦ ਫਿਰ ਸਰਵੇ ਕਰਨਾ। ਅੱਜ ਕਾਂਗਰਸ ਨੂੰ ਇਸ ਤਰ੍ਹਾਂ ਦੇ ਰਹੇ ਆ ਸੀਟਾਂ, ਭਾਜਪਾ ਨੂੰ ਤਿੰਨ ਦੇ ਰਹੇ ਆ, ਅਕਾਲੀਆਂ ਨੂੰ ਇੰਨੀਆਂ ਦੇ ਰਹੇ ਆ ਕਿ ਤੁਹਾਨੂੰ ਲੱਗਦਾ ਜਦੋਂ ਸਾਰਾ ਅਕਾਲੀ ਦਲ ਬਾਦਲ ਇਕੱਠਾ ਸੀ ਉਦੋਂ ਤਾਂ ਉਹਨਾਂ ਨੂੰ ਤਿੰਨ ਸੀਟਾਂ ਮਿਲੀਆਂ, ਤੇ ਅੱਜ ਜਦੋਂ ਅਕਾਲੀ ਦਲ ਖੇਰੂ ਖੇਰੂ ਹੋ ਗਿਆ, ਅਕਾਲੀ ਦਲ ਕੋਲੇ ਬਚੇ ਕੱਖ ਨਹੀਂ, ਤੇ ਅੱਜ ਉਹਨੂੰ ਪੰਦਰਾਂ ਤੋਂ ਵੀਹ ਸੀਟਾਂ ਦੇਈ ਜਾ ਰਹੇ ਆ। ਹਾਲੇ ਡੇਢ ਸਾਲ ਪਿਆ ਤੇ ਪਤਾ ਨਹੀਂ ਕਿ ਲੋਕ ਤਾਂ ਰਾਤੋਂ ਰਾਤ ਬਦਲ ਜਾਂਦੇ ਆ। ਅਜੇ ਤਾਂ ਡੇਢ ਸਾਲ ਪਿਆ, ਕਹਿੰਦੇ ਛੇ ਛੇ ਮਹੀਨੇ ਬਾਅਦ ਫਿਰ ਸਰਵੇ ਕਰਨਾ। ਅੱਜ ਕਾਂਗਰਸ ਨੂੰ ਇਸ ਤਰ੍ਹਾਂ ਦੇ ਰਹੇ ਆ ਸੀਟਾਂ, ਭਾਜਪਾ ਨੂੰ ਤਿੰਨ ਦੇ ਰਹੇ ਆ, ਅਕਾਲੀਆਂ ਨੂੰ ਇੰਨੀਆਂ ਦੇ ਰਹੇ ਆ ਕਿ ਤੁਹਾਨੂੰ ਲੱਗਦਾ ਜਦੋਂ ਸਾਰਾ ਅਕਾਲੀ ਦਲ ਬਾਦਲ ਇਕੱਠਾ ਸੀ ਉਦੋਂ ਤਾਂ ਉਹਨਾਂ ਨੂੰ ਤਿੰਨ ਸੀਟਾਂ ਮਿਲੀਆਂ, ਤੇ ਅੱਜ ਜਦੋਂ ਅਕਾਲੀ ਦਲ ਖੇਰੂ ਖੇਰੂ ਹੋ ਗਿਆ, ਅਕਾਲੀ ਦਲ ਕੋਲੇ ਬਚੇ ਕੱਖ ਨਹੀਂ, ਤੇ ਅੱਜ ਉਹਨੂੰ ਪੰਦਰਾਂ ਤੋਂ ਵੀਹ ਸੀਟਾਂ ਦੇਈ ਜਾ ਰਹੇ ਆ। ਕਿਹੜੇ ਹਿਸਾਬ ਨਾਲ ਲੋਕ ਉਹਨਾਂ ਨੂੰ ਵੋਟਾਂ ਪਾਉਣਗੇ, ਕਿਹੜੇ ਹਿਸਾਬ ਨਾਲ ਜਿੱਤਣਗੇ ਉਹ? ਕਿ ਇਹ ਸਿਰਾ ਇੱਕ ਜਿਹੜਾ ਆਪਾਂ ਮੈਂ ਕਹਿੰਦਾ ਕਿ ਅਕਾਲੀ ਦਲ ਵਾਲਾ ਜਿਹੜਾ ਜੇਕਰ ਤਿੰਨ ਸੀਟਾਂ ਲੈ ਜਾਣ ਬਹੁਤ ਆ। ਇਹ ਤਾਂ ਕਹਿੰਦੇ ਆ ਕਿ ਪੰਦਰਾਂ ਤੋਂ ਵੀਹ ਸੀਟਾਂ, ਮੈਂ ਇਸ ਗੱਲ ਤੇ ਕਹਿੰਦਾ ਕਿ ਤਿੰਨ ਸੀਟਾਂ ਲੈ ਜਾਣ ਬਹੁਤ ਆ। ਜੇ ਭਾਜਪਾ ਨਾਲ ਮਿਲ ਕੇ ਚੱਲਦੇ ਆ, ਪੰਜ ਸੀਟਾਂ ਲਿਜਾ ਸਕਦੇ ਆ ਵੱਧ ਤੋਂ ਵੱਧ।
ਪਰ ਜਿਹੜਾ ਕਿ ਅਕਾਲੀ ਦਲ ਵਾਰਸ ਪੰਜਾਬ ਦੇ ਜਥੇਬੰਦੀ ਆ, ਉਹ ਜਿਹੜਾ ਪਤਾ ਨਹੀਂ ਕਿ ਹਨੇਰੀ ਆ ਜਿਹੜੀ, ਪਤਾ ਨਹੀਂ ਪਲੜਾ ਗਾ ਜਿਹੜਾ ਕਿਸੇ ਵੇਲੇ ਜਿਹੜਾ ਝੁਕ ਸਕਦਾ ਗਾ, ਵੱਡਾ ਜਿਹੜਾ ਫੇਰ ਬਦਲ ਹੋ ਸਕਦਾ ਗਾ। ਹੋ ਸਕਦਾ ਕਿ ਜਿਹੜਾ ਇਹ ਸਰਵੇ ਕੀਤਾ, ਇਸ ਸਰਵੇ ਉੱਤੇ ਸਾਰੇ ਉੱਤੇ ਪਾਣੀ ਵੀ ਫਿਰ ਸਕਦਾ ਗਾ। ਤੇ ਇਹਦਾ ਕਿ ਸਰਵੇ ਜਿਹੜਾ ਛੇ ਮਹੀਨੇ ਨੂੰ ਕਰਨਾ ਗਾ, ਉਦੋਂ ਸਾਰਾ ਹੋ ਸਕਦਾ ਕਿ ਜਿਹੜਾ ਵੱਡੀ ਗਿਣਤੀ ਦੇ ਵਿੱਚ ਪਤਾ ਲੱਗ ਜੇ। ਪਰ ਅੱਜ ਇੱਥੇ ਜਿਹੜਾ ਬਹੁਤੇ ਖੁਸ਼ ਹੁੰਦੇ ਆ ਕਿ ਜੀ ਸਾਨੂੰ ਇੰਨੀਆਂ ਸੀਟਾਂ ਆ ਰਹੀਆਂ, ਇੰਨੀਆਂ ਸੀਟਾਂ ਆ ਰਹੀਆਂ। ਮੈਂ ਦੱਸਣਾ ਚਾਹੁੰਦਾ ਕਿ ਨਾ ਤਾਂ ਜਿੰਨੀਆਂ ਕਾਂਗਰਸ ਨੂੰ ਸੀਟਾਂ ਦੱਸੀਆਂ ਜਾ ਰਹੀਆਂ, ਨਾ ਤਾਂ ਕਾਂਗਰਸ ਨੂੰ ਸੀਟਾਂ ਉਨੀਆਂ ਅੱਜ ਆਉਣ ਨਾ ਆਉਣ ਕੱਲ੍ਹ, ਨਾ ਆਉਣ ਆਮ ਆਦਮੀ ਪਾਰਟੀ ਨੂੰ। ਮੈਂ ਦੱਸਦਾ ਕਿ ਇੱਥੇ ਨਾ ਦੋ ਦੀ ਸਰਕਾਰ ਬਣੇ ਨਾ ਤਿੰਨ ਦੀ ਬਣੇ, ਇਹ ਤਾਂ ਇੱਕ ਖਿਚੜੀ ਬਣੂਗੀ। ਆਪਾਂ ਕਹਿੰਦੇ ਹੁੰਦੇ ਆ ਕਿ ਖਿਚੜੀ ਵੀ ਸਾਰੇ ਚੀਜ਼ਾਂ ਦੀ ਮਿਕਸ ਕਰ ਲਿਆ, ਜਾਣੀ ਕਿ ਸਾਰਿਆਂ ਦੇ ਵਿੱਚੋਂ ਜਿਹੜੇ ਕਿ ਐਮ ਐਲ ਏ ਆ ਉਹ ਲਏ ਜਾਣਗੇ, ਫਿਰ ਡਿਸਾਈਡ ਕੀਤਾ ਜਾਊਗਾ ਕਿ ਕਿਹਨੂੰ ਜਿਹੜਾ ਮੁੱਖ ਮੰਤਰੀ ਬਣਾਉਣਾ, ਕਿਹਨੂੰ ਨਹੀਂ ਬਣਾਉਣਾ। ਤੇ ਫਿਲਹਾਲ ਦੀ ਘੜੀ ਮੈਨੂੰ ਇਹ ਲੱਗ ਰਿਹਾ ਕਿ ਸਥਿਤੀ ਅਜੇ ਪੂਰੀ ਡਾਵਾਂ ਡੋਲ ਆ, ਇਹ ਕੁਝ ਵੀ ਹੋ ਸਕਦਾ ਗਾ। ਪਰ ਇੱਕ ਪਾਰਟੀ ਦੀ ਜਿਹੜੀ ਸਰਕਾਰ ਬਣਨੀ ਆ, ਇਹ ਤਾਂ ਹਜੇ ਅਗਲੇ ਛੇ ਮਹੀਨਿਆਂ ਨੂੰ ਲਾ ਲਈਏ ਜਾਂ ਸਾਲ ਨੂੰ ਜਾ ਕੇ ਅਸੀਂ ਆਪਾਂ ਕਹਿ ਦਈਏ ਤਾਂ ਪੂਰਾ ਪਤਾ ਲੱਗੂਗਾ, ਛੇ ਮਹੀਨਿਆਂ ਤੱਕ ਵੀ ਨਹੀਂ। ਜੇਕਰ ਭਾਈ ਅੰਮ੍ਰਿਤਪਾਲ ਸਿੰਘ ਇਸ ਵਾਰ ਵਕਤ ਬਾਹਰ ਆ ਜਾਂਦੇ ਆ ਤਾਂ ਸਥਿਤੀ ਕੁਝ ਹੋਰ ਬਦਲ ਸਕਦੀ ਆ। ਜੇਕਰ ਮਜੀਠੀਆ ਸਮੇਤ ਜਾਂ ਆਪਾਂ ਕਹਿ ਦਈਏ ਕਿ ਜੇਕਰ ਭਗਵੰਤ ਮਾਨ ਹੋਰ ਕਿਸੇ ਵੱਡੇ ਲੀਡਰ ਨੂੰ ਹੱਥ ਪਾਉਂਦੇ ਆ, ਜਾਂ ਆਪਾਂ ਕਹਿ ਦਈਏ ਅਕਾਲੀ ਦਲ ਦੇ ਜਾਂ ਸੁਖਬੀਰ ਬਾਦਲ ਨੂੰ ਲਾ ਲਈਏ ਜਾਂ ਕਿਸੇ ਹੋਰ ਵੱਡੇ ਨੇਤੇ ਨੂੰ ਹੱਥ ਪਾਉਂਦੇ ਆ, ਉਹਦੀ ਸਥਿਤੀ ਵੀ ਜਿਹੜੀ ਬਦਲ ਸਕਦੀ ਆ, ਉਹ 'ਤੇ ਵੀ ਨਿਰਭਰ ਕਰਦੀ ਆ। ਕਿਉਂਕਿ ਜਿਹੜੇ ਮਜੀਠੀਏ ਨੂੰ ਫੜਨਾ, ਇਹਦੇ ਵਿੱਚ ਜਿਹੜਾ ਆਮ ਆਦਮੀ ਪਾਰਟੀ ਨੂੰ ਕੁਝ ਸੀਟਾਂ 'ਤੇ ਫਾਇਦਾ ਜ਼ਰੂਰ ਹੋਊਗਾ। ਜੇਕਰ ਹੋਰ ਅਕਾਲੀ ਦਲ ਨੂੰ ਫੜਦੇ ਆ ਤਾਂ ਉਸ ਦਾ ਰਿਜ਼ਲਟ ਆ ਜਿਹੜਾ ਉਹ ਜਿਹੜਾ ਆਮ ਆਦਮੀ ਪਾਰਟੀ ਨੂੰ ਮਿਲੇਗਾ। ਤੀਸਰੀ ਗੱਲ ਇਹ ਆ, ਜੇ ਆਮ ਆਦਮੀ ਪਾਰਟੀ ਡੇਰਾ ਸੌਦਾ ਸਾਧ ਨੂੰ ਸਜ਼ਾ ਦਿੰਦੀ ਆ, ਸਜ਼ਾ ਸੁਣਾਉਂਦੀ ਆ, ਉਹਨੂੰ ਵਾਰੰਟ ਤੇ ਲਿਆਉਂਦੀ ਆ ਤੇ ਹਨੀਪ੍ਰੀਤ ਨੂੰ ਲਿਆਉਂਦੀ ਆ ਤੇ ਪ੍ਰਦੀਪ ਕਲਾ- ਕਲੇਰ ਦੇ ਜਿਹੜੇ ਬਿਆਨ ਆ ਇੱਕ ਸੌ ਚੌਂਹਠ ਦੇ ਦਰਜ ਕਰਾਏ, ਉਹਨਾਂ ਤਹਿਤ ਜਿਹੜਾ ਉਹਨਾਂ ਉੱਤੇ ਜਿਹੜਾ ਸ਼ਿਕੰਜਾ ਕੱਸਦੀ ਆ, ਉਹਨਾਂ ਨੂੰ ਸਜ਼ਾ ਹੁੰਦੀ ਆ ਤੇ ਸਜ਼ਾ ਕਰਾਉਂਦੀ ਆ, ਤਾਂ ਵੋਟਾਂ ਦਾ ਜਿਹੜਾ ਫਰਕ ਆ ਉਹ ਆਮ ਆਦਮੀ ਪਾਰਟੀ ਲਈ ਹੋਰ ਵੀ ਜਿਹੜਾ ਵੱਧ ਸਕਦਾ ਹੈਗਾ। ਪਰ ਹੁਣ ਜਿਹੜਾ ਕਹਿੰਦੇ ਡੇਰਾਬਾਦ ਦੀ ਵੋਟ ਆ ਜਿਹੜੀ, ਉਹ ਕੋਈ ਬਾਹਲੇ ਮਾਇਨੇ ਨਹੀਂ ਰੱਖਦੀ। ਲੋਕ ਕਹਿੰਦੇ ਆ ਕਿ ਡੇਰਾਬਾਦ ਦੀ ਵੋਟ ਨਾਲ ਸਰਕਾਰਾਂ ਬਣਦੀਆਂ, ਉਹਦੇ ਨਾਲ ਸਰਕਾਰਾਂ ਸਕੂਲਾਂ ਕੁਝ ਨਹੀਂ ਬਣਦੀਆਂ। ਤੁਸੀਂ ਇਹ ਲਾ ਲਓ ਕਿ ਜੇਕਰ ਤੁਸੀਂ ਇਹ ਸਮਝ ਕੇ ਦੇਖ ਲਓ, ਹਰ ਪਿੰਡ ਦੇ ਵਿੱਚ ਕਿਤੇ ਦਸ ਨੇ ਜਾਂ ਪੰਜ ਘਰ ਨੇ, ਕਿਤੇ ਦੋ ਆ ਜਾਂ ਚਾਰ ਘਰ ਆ। ਤੁਸੀਂ ਇਹ ਅੰਦਾਜ਼ਾ ਲਾਇਆ ਕਿਤੇ ਕਿ ਇਹ ਜਿਹੜੇ ਦੋ ਜਾਂ ਚਾਰ ਘਰ ਆ, ਕੀ ਇਹ ਤ- ਤੁਹਾਨੂੰ ਜਿਤਾ ਸਕਦੇ ਆ? ਕਿਤੇ ਇਹ ਸਰਵੇ ਕਰਕੇ ਦੇਖਿਆ?
ਪਰ ਸਿਰਫ ਇਹ ਇੱਕ ਵਹਿਮ ਆ, ਜਾਂ ਆਪਾਂ ਲੀਡਰਾਂ ਦਾ ਕਹਿ ਦਈਏ ਕਿ ਉਹਦੇ ਦਰ ਤੇ ਡਿੱਗ ਪਏ, ਉਹਦੇ ਦਰ ਤੇ ਡਿੱਗ ਪਏ। ਹੁਣ ਤੁਸੀਂ ਦੇਖਿਓ ਕਿ ਜਿਹੜਾ ਬਾਬਾ ਨਹਾਉਂਦਾ ਨਹੀਂ, ਧੋਂਦਾ ਨਹੀਂ, ਜਿਹੜਾ ਮੁਸ਼ਕ ਮਾਰਦਾ, ਜਿਹਦੇ ਉੱਤੇ ਜਿਹੜੀਆਂ ਮੱਖੀਆਂ ਵੀ ਜਿਹੜੀਆਂ ਪਰੇ ਫਿਰਦੀਆਂ ਨੇ, ਉਹ ਤੇ ਮੱਖੀਆਂ ਵੀ ਨਹੀਂ ਜਾਂਦੀਆਂ ਗੰਦ ਤੇ, ਤੇ ਉਹਨਾਂ ਦੇ ਪੈਰਾਂ ਵਿੱਚ ਡਿੱਗਣਗੇ ਇਹ ਸਾਰੇ। ਹੁਣ ਜਿਨ੍ਹਾਂ ਬੱਚਿਆਂ ਤੋਂ ਇਹਨਾਂ ਨੂੰ ਅਲਰਜੀ ਹੁੰਦੀ ਆ, ਚਾਹੇ ਉਹ ਨਹਾਤੇ ਹੋਣ ਚਾਹੇ ਧੋਤੇ ਹੋਣ, ਗਰੀਬਾਂ ਦੇ ਬੱਚੇ ਕਹਿ ਲਈਏ ਆਪਾਂ ਖਾਸ ਕਰਕੇ, ਹੁਣ ਜਦੋਂ ਉਹਨਾਂ ਦੇ ਜਿਹੜੀਆਂ ਨਲੀਆਂ ਆਈਆਂ ਤੇ ਉਦੋਂ ਨਲੀਆਂ ਚੱਟਣ ਤੱਕ ਜਾਣਗੇ, ਜਾਣੀ ਕਿ ਉਦੋਂ ਨਲੀਆਂ ਉਹਨਾਂ ਦੇ ਪੂੰਝਣਗੇ ਵੀ, ਉਹਨਾਂ ਦੇ ਘਰ ਇਹ ਨਹੀਂ ਪਤਾ ਰਾਤਾਂ ਵੀ ਕੱਢਣ ਕੱਟਣ, ਡਰਾਮੇ ਕਰਨਗੇ, ਸਾਰਾ ਕੁਝ ਕਰਨਗੇ। ਮੈਂ ਤੁਹਾਨੂੰ ਤਾਂ ਕਿਹਾ ਕਿ ਇੱਥੇ ਜਿਹੜੇ ਸਰਵੇ ਇਹ ਚਾਹੇ ਕੰਪਨੀ ਕਰਾ ਰਹੀ ਆ, ਨਹੀਂ ਕਰਾ ਰਹੀ, ਇਹਦੇ ਵਿੱਚ ਕੋਈ ਤੱਥ ਨਹੀਂ, ਕੋਈ ਆਧਾਰ ਨਹੀਂ। ਇਹ ਮੈਂ ਆਪਣੇ ਨਿੱਜੀ ਉਹਦੇ ਨਾਲ ਕਹਿ ਰਿਹਾ, ਨਾ ਕਿ ਮੈਂ ਕਿਸੇ ਦੀ ਜਿਹੜਾ ਉਹ ਆਪਣੇ ਦਿਮਾਗ ਦੇ ਨਾਲ ਸੋਚ ਕੇ ਕਹਿ ਰਿਹਾ। ਯਾਨੀ ਕਿ ਸਾਰੇ ਸਰਵਿਆਂ ਤੇ ਜਿਹੜਾ ਇਹ ਪਾਣੀ ਫਿਰਦਾ ਤੁਸੀਂ ਆਪ ਹੀ ਵੇਖੋਗੇ, ਚਾਹੇ ਮੈਂ ਤੁਹਾਨੂੰ ਬਾਰ-ਬਾਰ ਕਹਿਣਾ ਕਿ ਵੀਡੀਓ ਸਾਂਭ ਕੇ ਰੱਖ ਲਿਓ। ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਤੇ ਨਾਲ ਹੀ ਤੁਹਾਨੂੰ ਇੱਕ ਹੋਰ ਖਬਰ ਰਹਿ ਗਈ ਸੀ, ਜਿਹੜੀ ਕਿ ਮਨੀਸ਼ ਸਿਸੋਦੀਆ ਸਿਸੋਦੀਆ ਜਿਹੜਾ ਕਿ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਜਿਹੜੇ ਕਨਵੀਨਰ ਨੇ, ਉਹਨਾਂ ਨੇ ਜਿਹੜਾ ਬਿਆਨ ਦਿੱਤਾ ਸੀ ਕਿ ਅਸੀਂ ਜੋ ਮਰਜ਼ੀ ਕਰੀਏ ਦੋ ਹਜ਼ਾਰ ਸਤਾਈ ਦੀਆਂ ਜਿਹੜਾ ਜਿਹੜੀਆਂ ਸੀਟਾਂ ਜਿੱਤਾਂਗੇ। ਤਾਂ ਫਿਰ ਭਾਈ ਉਹ ਜੇਕਰ ਮਨੀਸ਼ ਸਿਸੋਦੀਆ ਇਹ ਬਿਆਨ ਦਿੰਦੇ ਆ ਤੇ ਫਿਰ ਇਹ ਸਰਵੇ ਤਾਂ ਉਲਟ ਨੇ ਇਹਦੇ। ਤਾਂ ਉਹ ਕਹਿੰਦੇ ਆ ਕਿ ਅਸੀਂ ਲੜਾਈ ਕਰੀਏ, ਝਗੜਾ ਕਰੀਏ, ਚਾਹੇ ਕਿਸੇ ਨੂੰ ਆਪਾਂ ਰੁਪਈਏ ਵੰਡੀਏ, ਜਾਣੀ ਕਿ ਜੋ ਮਰਜ਼ੀ ਕਰਨਾ ਪਵੇ। ਆਮ ਆਦਮੀ ਪਾਰਟੀ ਇਹ ਕਹਿ ਰਹੀ ਆ ਕਿ ਅਸੀਂ ਸਤਾਈ ਦੇ ਵਿੱਚ ਆਪਣੀ ਸਰਕਾਰ ਬਣਾਉਣੀ ਆ। ਸਰਵੇ ਇਹ ਕਹਿ ਰਿਹਾ ਕਿ ਕਾਂਗਰਸ ਅੱਗੇ ਜਾ ਰਹੀ ਆ, ਦੂਸਰੇ ਨੰਬਰ ਤੇ ਆਮ ਆਦਮੀ ਪਾਰਟੀ ਆ ਰਹੀ ਆ। ਜਾਣੀ ਕਿ ਪਤਾ ਨਹੀਂ ਅਜੇ ਸਾਲ ਭਰ ਪਿਆ, ਡੇਢ ਸਾਲ ਪਿਆ, ਕੁਝ ਵੀ ਹੋ ਸਕਦਾ। ਇਹ ਜਿਹੜੇ ਸਰਵੇ ਸੁਰਵੇ ਆ, ਇਹ ਤੇ ਪਾਣੀ ਫਿਰਦਾ ਦੇਖਿਓ ਤੁਸੀਂ, ਜਿਹੜੇ ਉਲਟ ਦੇ ਜਿਹੜਾ ਉਲਟ ਹੋਣਗੇ ਸਾਰਾ ਕੁਝ। ਤੇ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨ, ਆਪਣੇ ਕਮੈਂਟ ਜਿਹੜੇ ਆ ਉਹ ਜ਼ਰੂਰ ਲਿਖਣੇ ਆ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।